ਆਪਾਂ ਪਿੱਛੇ ਦਰਸ਼ਕਾਂ ਨੂੰ ਵੀ ਜਿਹੜਾ ਕਬੱਡੀ ਵਖਾ ਲਈਏ ਪਾਣੀ ਗਰਾਊਂਡ ਦੇ ਵਿੱਚ ਜਰੂਰ ਪਹੁੰਚਾ ਕਰ ਦਿਓ ਜੀ ਪਾਣੀ ਜਿਹੜੇ ਵੀਰ ਦੀ ਡਿਊਟੀ ਹੈ ਗਰਾਊਂਡ ਦੇ ਵਿੱਚ ਪਾਣੀ ਭੂਰੀਆ ਸ਼ਿਸ਼ਰ ਅੱਜ ਸਾਰਿਆਂ ਤੋਂ ਪਹਿਲਾਂ ਆਇਆ ਸੀ ਅੱਜ ਤੇ ਆਉਣਾ ਹੀ ਹੈ ਹਰਿਆਣੇ ਦੇ ਵਿੱਚ ਮੈਚ ਚੱਲਦਾ ਹੈ ਔਰ ਪਾਣੀ ਕਹਿੰਦਾ ਵੀ ਮੰਗਵਾ ਦਿਓ ਬੜੀ ਮਿਹਰਬਾਨੀ ਹੋਊਗੀ ਪਾਣੀ ਗਰਾਊਂਡ ਦੇ ਵਿੱਚ ਜਰੂਰ ਪਹੁੰਚਾ ਕਰ ਦਿਓ ਅਮਰੀਕ ਕਿੰਨਾ ਕੁ ਤਾਕੜਾ ਮੈਚ ਲੱਗੂ ਦੇਖੀ ਚੱਲ ਵੜਦਾ ਕੀ ਹੈ ਵੇਰ ਕਰੇ ਪਰਮਾਤਮਾ ਨਚੋੜ ਹੋਣਾ ਕਈ ਮੇਲਿਆਂ ਤੇ ਇੱਕ ਫਾਈਨਲ ਹੁੰਦਾ ਰਪਿੰਦਰਾ ਜੀ ਦੋ ਫਾਈਨਲ ਹੋੜਿਆ ਆ ਮੈਚ ਵੀ ਫਾਈਨਲ ਹੈ ਤੇ ਇਹ ਤੋਂ ਬਾਅਦ ਇੱਕ ਹੋਰ ਫਾਈਨਲ ਹੋਣਾ ਹੈ ਜਾਏ ਓੜਾ ਜੀ ਦੁੱਖ ਟੁੱਟਣੇ ਆ ਰਿੱਜਾ ਪੂਰੀਆਂ ਹੋਣੀਆਂ ਦਵਾਵਾਂ ਨੇ ਸਭ ਦੇ ਲਈ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਅੱਜ ਦੇ ਦਿਨ ਤੇ ਐਂਡੀ ਤੁੱਗਾ ਤੇ ਜੋਗੇ ਕੰਗ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਂ ਅੱਜ ਦੇ ਮੇਲੇ ਦੇ ਲਈ ਵੱਡੀ سپورਟ ਹੈ ਗੋਪਾ ਬੈਂਸ ਗੋਪੀ ਹਕੀਮਪੁਰ ਤੇ ਨਾਲ ਬਬਰੂ ਕੁਰੂਕhetra ਹੁਣਾ ਦਾ ਸ਼ੀਰੇ ਮੱਲੇ ਦਾ ਤੇ ਨਾਲ ਜੋਗੇ ਕੰਗ ਹੁਣਾ ਦਾ ਜਲਾਲ ਵਾਲੇ ਪਿੰਦੇ ਹੁਣਾ ਦਾ ਸਾਰਿਆਂ ਦਾ ਕਪੂਰੇ ਵਾਲੇ ਮੰਨੇ ਹੁਣਾ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਆਓ ਸਾਹਮਣੇ ਵੱਡਾ ਮੈਚ ਇਸ ਵੇਲੇ ਪਹਿਲੀ ਕਬੱਡੀ ਅਮਰੀਕ ਉਹ ਸ਼ਾਜੀ ਆ ਗਿਆ ਉਹ ਸ਼ਾਜੀ ਕਹਿੰਦੇ ਸ਼ਕਰਪੁਰੇ ਵਾਲਾ ਪਹਿਲੀ ਕਬੱਡੀ ਪੌਣ ਦੇ ਲਈ ਤੜ ਗਿਆ ਮੇਰੇ ਮਿੱਤਰੋ ਰੇਡਾਂ ਪੈਂਦੀਆਂ ਜੱਫੇ ਲੱਗਦੇ ਕਿ ਥੋਕਾ ਪਾਵਾ ਨਹੀਂ ਕਰੀਦਾ ਇਹਨੇ ਤਾਰੇ ਤੋੜਦਾ ਸ਼ਾਜੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ ਸ਼ਾਂਤੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ ਆ ਗੁਰਮਿੰਦਰ ਸਿੰਘ ਹੈ ਇਹਨੂੰ ਬੰਟੀ ਕਹਿੰਦੇ ਆ ਇਹਦਾ ਕੋਲੀਆਂਵਾਲ ਪਿੰਡ ਹੈ ਇਹ ਟਿੱਬੇ ਲਈ ਖੇਡਿਆ ਤੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਮੇਰੇ ਵੀਰੋ ਪਹਿਲਾ ਪੁਆਇੰਟ ਕਹਿੰਦੇ 1.5 ਦਾ ਸ਼ਕਰਪੁਰ ਦੇ ਲਈ ਜੁੜ ਗਿਆ ਲੈ ਵੀ ਮਲੂਕ ਹਟ ਜਾ ਪਾਸੇ ਇੱਕ ਪਾਸੇ ਫਰਿਆਦ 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 ਮਨਜੀਤ ਦੇ 5000 ਰੁਪਿਆ ਅਮਨ ਬਲਾਸਪਰੀ ਵੱਲੋਂ ਮਨਜਿੰਦਰ ਬਿਰਕ ਟੱਲੇ ਵਾਲੀਆ ਭਿੰਦਰ ਤੇ ਮਨਜੀਤ ਢਾਲੀਵਾਲ ਵੱਲੋਂ ਆਹ ਜੱਫੇ ਦਾ 5000 ਲਓ 20000 ਦੀ ਪਹਿਲੀ ਰੇਡ ਅਮਰੀਕ ਆ ਗਈ ਆ ਖੇਰ ਮੈਦਾਨ ਦੇ 20000 ਦੀ ਪਹਿਲੀ ਕਬੱਡੀ ਮੇਰੇ ਮਿੱਤਰੋ ਪਹਿਲਾ ਅੱਖਰ ਰਿਕਾਰਡ ਟੁੱਟਣ ਗਿਆ ਜਾਂ ਧਰਤੀ ਦੇ ਰਿਕਾਰਡ ਟੁੱਟਣਗੇ ਉਹ ਪਹਿਲੀ ਕਬੱਡੀ ਕਹਿੰਦੇ 20000 ਦੀ ਪੈ ਰਹੀ ਹੈ ਚਾਰੇ ਕਹਿੰਦੇ ਤਿਆਰ ਵਰ ਚਾਰ ਨੇ ਮੁੰਡੇ ਕਹਿੰਦੇ ਆਪਣੇ ਵਰਗੇ ਕਬੱਡੀ ਵਾਹ ਓਏ ਗੇਮ ਰੂ ਹੈ ਐਡੀ ਛੇਤੀ ਦੀ ਉਹ ਪੱਟੇ ਬਾਈ ਅੰਬਾ ਆ ਗਿਆ ਅੰਬਾ ਆ ਗਿਆ ਮੇਰੇ ਵੀਰੋ ਪਿੱਥੋ ਵਾਲੇ ਸ਼ੀਰੇ ਨੇ ਆਖਿਆ ਵੀ ਇਹਦਾ ਸਰੀਰ ਜਿਹੜਾ ਉਹ ਮੇਰੇ ਵੀਰੋ ਹੀਰੇ ਪੱਟ ਵਰਗਾ ਹੀਰੇ ਵੱਟ ਦਾ ਮਾਮਾ ਗ੍ਰਾਮ ਆਵਾਸ ਵੱਟ ਵੀ ਜੁੜਿਆ ਹੋਇਆ ਹੈ ਅੱਜ ਦੇ ਮੇਲੇ ਦੇ ਲਈ ਮੇਰੇ ਵੀਰੋ ਪਾਕਿਸਤਾਨ ਤੋਂ ਆਹ ਸਾਹਮਣੇ ਅੰਬਾਸੁਰ ਸਿੰਘ ਦਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ ਜਲਾਲ ਵਾਲੇ ਪਿੰਡੇ ਦਾ ਸੁਖੇ ਜਲਾਲ ਦਾ ਜੱਕੀ ਹੁਣਾ ਦਾ ਯਾਦ ਸਿਹਾਲ ਦਾ ਤੇ ਨਾਲ ਕਹਿੰਦੇ ਪਟਾਲੀਆਂ ਸਾਡੀ ਚਿੰਦ ਜਾਣ ਹੈ ਆਹ ਮੇਰੇ ਵੀਰੋ ਰਣ ਸਿੰਘ ਰਣੀਆਂ ਨੇ ਪੁੱਛਣਾ ਸੀਗਾ ਪਰ ਨਹੀਂ ਪੁੱਛ ਗਿਆ ਮਜਬੂਰੀਆਂ ਪਣ ਜਾਂਦੀਆਂ ਪਰ ਉਹ ਨਹੀਂ ਖੇਡ ਰਿਹਾ ਰਿੰਕੂ ਦੀ ਪਹਿਲੀ ਰੇਡ ਹੈ 5000 ਜਾਜੀ ਲਾਂਡਰਾ ਤੇ ਨਿਮੇ ਚਿੱਲੇ ਵੱਲੋਂ ਆਹ ਸਾਹਮਣੇ

ਆਹ ਕਹਿੰਦੇ ਡੱਗੋ ਵਾਲਾ ਟਰਾਈ ਕਰਦਾ ਨੰਬਰ ਕਹਿੰਦੇ ਰੇਡਰ ਦਾ ਆਹ ਕਹਿੰਦੇ ਆਜ਼ਾਦ ਵਾਲਿਆਂ ਦਾ ਸ਼ਾਜੀ ਆ ਗਿਆ ਮੇਰੇ ਮਿੱਤਰੋ ਉਹ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਕਿ ਕੰਬਦੇ ਦੇ ਹੱਥ ਜਿਹੜੇ ਉਹ ਟੱਗੜੀ ਉਹ ਪੰਦੇ ਓਏ ਧੁੱਗੀ ਦੇ ਆਂਡਿਆਂ ਚ ਵੀਰੇ ਬਾਜ ਰਹੀ ਓ ਜੰਬਦੇ ਇਹ ਸ਼ਕਰਪੁਰੇ ਵਾਲਾ ਕਬੱਡੀ ਪਾ ਰਿਹਾ ਰੇਡ ਪੈਂਦੀ ਆ ਕਬੱਡੀ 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 ਫਰਿਆ ਦਾ ਵੀਰ ਸ਼ਾਦੀ ਸ਼ਾਦੀ ਤੇ ਅਮਨ ਅਮਨਤੇ ਸ਼ਾਦੀ ਲੱਗਿਆ ਜੋ ਅਮਨ ਪਿਆਰਾ ਅਮਨ ਬਿਉਰੇ ਦੇ ਲਈ 5000 ਮਨਜਿੰਦਰ ਬਰਕ ਅਮਨਾ ਬਰਾਸਪਰੀਆ ਭਿੰਦਰ ਕੱਲੇਵਾਲ ਤੇ ਮਨਜੀਤ ਬਰਕ ਮਨਜੀਤ ਢਾਲੀਵਾਲ ਵੱਲੋਂ ਮੇਰੇ ਵੀਰੋ 5000 ਰੁਪਇਆ ਬੋਸ਼ਾ ਸਰਪੰਚਾ ਐਨ ਉਸ ਯਾਰਾਂ ਦਾ ਯਾਰ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਤੇ ਚਰਚੇ ਰਾਜੇ ਖੇਲੇ ਸੋ ਰੱਬ ਦੀ ਸੱਚੇ ਯਾਰ ਨਹੀਂ ਜਾਂਦੇ ਪਰਖੇ 5000 ਰੁਪਿਆ ਜਿੰਦਰ ਸਰਪੰਚ ਮੋਹਲ ਗੜੀਆਂ ਕਹਿੰਦਾ ਵੀ ਮੇਰਾ ਵੀ ਪਾ ਦਿਓ ਆ 20000 ਦੀ ਰੇਡ ਐ ਅਮਰੀਕ ਕਰਦੇ ਗੱਲ ਕਹਿੰਦੇ 20000 ਦੀ ਕਬੱਡੀ ਐ ਮੇਰੇ ਮਿੱਤਰੋ ਇਹ ਕਹਿੰਦੇ ਪੂਰੀ ਸਿਸਰਪਿੰਡ ਵਾਲਾ ਅੱਜ ਪੈਸਤਾ ਨੂੰ ਕਹਿੰਦੇ ਟਰੈਕਟਰ ਦਿੱਤੇ ਜਾ ਰਹੇ ਆ ਬੁਲਕਾਰ ਰਖੀਵੇ ਦਾ ਅਖਾੜਾ ਉਹ ਚੋਟੀ ਵੀ ਕਉਂਦੀ ਆ ਮੇਰੇ ਮਿੱਤਰੋ ਆ 3 ਤਰੀਕ ਨੂੰ ਕਹਿੰਦੇ ਦੁਨੀਆ ਦੇ ਡੀਕਿਆ ਆ ਤਿੰਨ ਤਰੀਕ ਨੂੰ ਕਹਿੰਦੇ ਓਏ ਦੁਨੀਆ ਦੇ ਡੀਕਿਆ ਅੱਜ ਕਹਿੰਦੇ ਕੁਮਾਰ ਬਾਜਰ ਓ ਪਿਆਰਾ ਮੰਨ ਵੀ ਚੱਲਦੀ ਆ ਓ ਬੱਟੇ ਦਾ ਅੰਬਾ ਆ ਗਿਆ ਲੈ ਵੀ ਫਿਰਕਾ 55000 ਦਰਸ਼ਕ ਜਿਹੜਾ ਲਾਈਵ ਜੁੜਿਆ ਹੋਇਆ ਕਬੱਡੀ 365.com ਦੇ ਕੋਈ ਦੋ ਬੈਠੇ ਹੋਣਗੇ ਕੋਈ ਚਾਰ ਕੋਈ ਪੰਜ ਕੋਈ 10 ਅੰਬੇ ਤੇ ਸ਼ਰਲੇ ਦੀ ਟੱਕਾ ਅੰਬੇ ਤੇ ਸ਼ਰਨੇ ਦੀ ਟੱਕਰ ਆ 5000 ਫੜਵੀ ਨੌਜਵਾਨ ਹੈ ਇਧਰ ਨੌਜਵਾਨ ਦੇ ਲਈ ਆ ਥੋੜਾ ਮਨਜੀਤ ਮਨਜੀਤ ਨੂੰ ਇੱਕ ਸਾਈਡ ਤੇ ਬਧਰਾ ਜੀ ਇੱਥੇ ਸਾਈਡ ਦੇ ਦੇ ਇਹਨਾਂ ਨੂੰ ਬਿਠਾ ਲੈ ਮਨਜਿੰਦਰ ਇਧਰਲੇ ਪਾਸੇ ਹੋ ਜਾ ਆਹ ਸਾਹਮਣੇ ਐਮਐਲਏ ਸਾਹਿਬ ਵੀ ਪੁੱਜੇ ਹੋਏ ਆ ਧੰਨਵਾਦ ਹੈ ਜੀ ਇਹਨਾਂ ਨੂੰ ਆਗਨੇ ਵਿਕਰਮ ਜੀ ਬਹੁਤ ਬਹੁਤ ਧੰਨਵਾਦ ਆ ਸਤਕਾਰ ਹੈ ਇੰਦਰਜੀਤ ਕੁਰਸੀਆਂ ਦੇ ਜੱਫੇ ਦਾ ਕਹਿੰਦੇ 4100 ਹੋਣਾ ਹੈ ਬਹੁਤ ਬਹੁਤ ਧੰਨਵਾਦ ਪ੍ਰਿੰਸ ਗਰਾਇਆ ਕੀਤੀ ਨੰਬਰਦਾਰ ਗੁਲਸ਼ਰ ਖੇੜੀ ਰਜਤ ਖੇੜੀ ਆਨੰਦ ਰਾਣਾ ਮਨਪ੍ਰੀਤ ਦਿਲਸ਼ਾਦ ਉਹਨਾਂ ਦਾ ਧੰਨਵਾਦ ਆਹ ਸਾਹਮਣੇ ਆਹ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਆਹ ਬੈਠੇ ਕਹਿੰਦੇ ਪੂਲੀ ਹੋੜੀ ਰਾਜਵਿੰਦਰ ਹੋੜੀ ਕੁਲਵਿੰਦਰ ਜਲਾਲ ਹੋੜੀ ਚੱਕੀ ਹੋੜੀ ਉਹ ਬੈਠਾ ਮੋਣਾ ਪਟਾਲ ਤੇ ਆਹ ਬੈਠਾ ਲਾ ਮੌਲਖ ਜਿਹੜੇ ਛੱਡ ਗਏ ਉਹ ਵੀ ਕਹਿੰਦੇ ਨੇ ਉਹ ਜੱਟ ਛੱਡਣ ਵਾਲੀ ਸ਼ੈ ਨਹੀਂ ਸੀ ਉਹ ਜਿਹੜੇ ਛੱਡ ਗਏ ਉਹ ਵੀ ਕਹਿੰਦੇ ਆ ਉਹ ਜੱਟ ਛੱਡਣ ਵਾਲੀ ਸ਼ੈ ਨਹੀਂ ਸੀ 20000 ਮਿਲ ਗਿਆ ਜੋਧਿਆ ਇਧਰ ਭੂਰੀਏ ਦਾ ਸਹਿ ਦਿਲ ਤੋਂ ਧੰਨਵਾਦ ਆ 4100 ਰੁਪਈਆ ਮੇਰੇ ਕੋਲੇ 3100 ਇੰਦਰਜੀਤ ਦੇ ਜੱਫੇ ਦਾ ਆਇਆ ਜਦੋਂ ਲੱਗੂਗਾ ਤੇ ਮਾਨ ਸਨਮਾਨ ਹੋਣਗੇ ਪੰਟੀ ਦੀਆਂ ਦੋ ਕਬੱਡੀਆਂ 20000 پہلی ریڈ چار چار شکر پریا کا, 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 کا کوشش دنیا کا ٹاپر آ بھی امریکہ نوجوان ਆਓ ਸਾਹਮਣੇ ਕਹਿੰਦੇ ਕਬੱਡੀ ਪਾ ਰਹੀ ਹੈ ਮੇਰੇ ਮਿੱਤਰੋ ਇਹ ਕਹਿੰਦੇ ਸ਼ਾਜੀ ਸ਼ੰਕਰਪੁਰੇ ਵਾਲਾ ਗੱਲ ਕਹਿੰਦੇ ਜਿਲ੍ਹੇ ਜੰਮਪੜ ਦੀ ਚੱਲਦੀ ਹੈ ਨੰਬਰ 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 ਮੇਰੇ ਮਿੱਤਰੋ ਉਹ ਜਾਵਾ ਫੜਕਦੀ ਉਹ ਧੜਤੜੀ ਉੜਦੀ ਆ ਧੜਤੜੀ ਉੱਦਦੀ ਆ ਇਧਰ ਕਹਿੰਦੇ ਸ਼ਾਜੀ ਕਬੱਡੀ ਪਾ ਰਿਹਾ ਅੱਜ ਸੁਕਰੀਤਾ ਪਾਟੜ ਗਈ ਆ ਅੱਜ ਬੱਲੇ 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 ਪਿਆਰ ਨਾਲ ਪਾਵੇ ਜਾਣ ਵੀ ਬਗਲੀ 5000 ਦਾ ਜਫਾ 5000 ਦਾ ਜਫਾ ਮਨਜਿੰਦਰ ਮਨਜੀਤ ਢਾਲੀਵਾਲ ਅਮਰਾ ਬਲਾਸਪਰੀਆ ਗੁਰਪ੍ਰੀਤ ਬਲਾਸਪਰੀਆ ਤੇ ਟੱਲੇ ਵਾਲੀਆ ਭਿੰਦਰ ਲੈ ਵੀ ਮਨਜੀਤ 5000 ਪੁਆਇੰਟ ਦਾ ਕਰਦੇ ਮਨਜਿੰਦਰ ਦਾ ਫੋਨ ਡਿੱਗ ਪਿਆ ਆਈਫੋਨ ਜਿਹਨੂੰ ਵੀ ਮਿਲਿਆ ਉਹ ਦੇਜੋ ਬਾਈ ਜਣ ਕੇ ਬਾਜਵੇ ਨਾਮ ਵੀ ਦੇਵਾਂਗੇ ਆਹ ਅੰਬੇ ਦੀ ਰੇਡ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਅਯਾਦ ਕਬੱਡੀ ਕਲੱਬ ਬੈਲਜੀਅਮ ਸ਼ਕਰਪੁਰ ਦੀ ਟੀਮ ਹੈ ਆ ਦੂਜੇ ਪਾਸੇ ਅੰਬਾ ਤੇ ਫਰੀਆਦ ਤੇ ਅੰਬਾ ਅੰਬਾ ਤੇ ਫਰੀਆਦ ਨੰਬਰ ਜਿਹੜਾ ਦਿਉਰੇ ਦੀ ਟੀਮ ਦੇ ਹਿੱਸੇ ਜਾਂ ਜੁੜਿਆ ਨੰਬਰ ਤਾਵੀ ਦਾ ਹੈ ਅਗਲੀ ਕਬੱਡੀ

ਹਾਰਲੇ ਦਿੱਤੇ ਜਾਣਗੇ ਉਹ ਬੈਸਟਾ ਨੂੰ ਕਹਿੰਦੇ ਹਾਰਲੇ ਦਿੱਤੇ ਜਾਣਗੇ ਬੈਸਟਾ ਨੂੰ ਹਾਰਲੇ ਡੈਵਿਡਸਨ ਦਾ ਐਲਾਨ ਹੋ ਗਿਆ ਆਲਖਾਂ ਵਾਲਾ ਲਾਬ ਅਮਰੀਕਾ ਤੋਂ ਆਇਆ ਹੈ ਕਹਿੰਦਾ ਵੀ 1 ਦਸੰਬਰ 2024 ਨੂੰ ਬੈਸਟਾ ਨੂੰ ਹਾਰਲੇ ਡੈਵਿਡਸਨ ਡੈਵਿਡਸਨ ਦੇਵਾਂਗੇ ਆਹ ਸਾਹਮਣੇ ਰਵੀ ਰਵੀ ਦਿਉਰਾ ਡੱਗੋ ਵਾਲਾ ਸ਼ਰਨਾ ਤੇ ਰਵੀ ਦਿਉਰਾ ਡੱਗੋ ਵਾਲਾ ਸ਼ਰਨਾ ਜੇ ਜਫਾ ਲੱਗ ਗਿਆ 5000 5000 হরিয়া ছো ছো অমন পলা ਬਲਾਸਪੁਰ ਆਇਆ ਹੋਇਆ ਅਮਨ ਬਲਾਸਪੁਰ ਅਮਨ ਬਲਾਸਪਰੀ ਮਨਜੀਤ ਬਲਾਸਪਰੀ ਨਾ ਗੁਰਪ੍ਰੀਤ ਬਲਾਸਪਰੀ ਤੇ ਮਨਜਿੰਦਰ ਸਰਪੰਚ ਕੁਮਾਰ ਮਾਜਰੇ ਵਾਲਾ ਟੱਲੇ ਵਾਲੀਆਂ ਭਿੰਦਰ ਕਹਿੰਦੇ ਵੀ 5000 ਦੇ ਦਿਓ ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਹੀਦ ਜੀ ਮਨਜੀਤ ਥਾਲੀ ਵਾਲਾ ਫਿਕਰ ਲਾਵੇ ਫਿਕਰ ਲਾਵੇ ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਗੱਲ ਵੀ ਬਾਡੀ ਉਹ ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਕੱਲ ਨਹੀਂ ਬਾਡੀ ਥਾਲੀ ਵਾਲਾ ਫਿਕਰ ਲਾਵੇ ਕਬੱਡੀ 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 ਡਾਊਨ ਜਿਵੇਂ ਮਰਜ਼ੀ ਔੜੇ ਆਈ ਹੈ ਆਈ ਹੈ ਜਿਹੜਾ ਪਹਿਲਾ ਨੰਬਰ ਸੀਗਾ ਉਹ ਹੋਲਡ ਉਹ ਰੈਫਰੀ ਡਿਸੀਜਨ ਤੇ ਨੰਬਰ ਕਿਹਦਾ ਸ਼ਕਰਪੁਰ ਦਾ ਉਹ ਸ਼ਕਰਪੁਰ ਨੂੰ ਨੰਬਰ ਦਿੱਤਾ ਗਿਆ ਨੋਟ ਕਰ ਲਿਓ ਜੀ ਆ 20000 ਦੀ ਦੂਜੀ ਰੇਡ ਆ ਗਈ ਹੈ ਟਿੱਪੇ ਵਾਲੇ ਪੰਟੀ ਨਹੀਂ ਮੇਰੇ ਮਿੱਤਰੋ ਆ ਸਾਹਮਣੇ ਖੇਡ ਮੈਦਾਨ ਅੰਦਰ 20000 ਦੀ ਦੂਜੀ ਵੀ ਕਾਮਯਾਬ ਪਾ ਗਿਆ ਮਜਨ 20000 ਪੁਆਇੰਟ ਦਾ ਕਰ ਆਸੇਓ ਬੜੀ ਮਿਹਰਬਾਨੀ ਹੋਊਗੀ ਆਓ ਸਾਹਮਣੇ ਅਗਲੀ ਕਬੱਡੀ ਭੂਰੀਆ ਸ਼ੀਸ਼ਰ ਆਓ ਸਾਹਮਣੇ ਕਹਿੰਦੇ ਭੂਰੀਆ ਕਬੱਡੀ ਪਾ ਰਿਹਾ ਹੈ ਐਸ ਜੀਰਨ ਵਿੱਚ 3 ਬੰਦੇ ਆ ਗਏ ਉਧਰ ਕਿਹਨ ਮਨਜਿੰਦਰ ਗੱਤ ਪੜਿਆ ਲੋ ਆਓ ਸੰਪਨ ਸਾਹਮਣੇ ਮਾਰ ਕਰੇ ਮਨਜਿੰਦਰ ਧੜੀ ਨਾਲ ਤੋੜਾ ਓ ਅੱਜ ਬਸੰਤੀ ਨਹੀਂ ਅੱਜ ਗੱਬਰ ਨੱਚੂ ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ ਅੱਜ ਬਸੰਤੀ ਨਹੀਂ ਗੱਬਰ ਨੱਚੂ ਮੇਰੇ ਵੀਰੋ ਗੱਬਰ ਨੱਚਦਾ ਸਕੇ ਤੇ ਲਾਉਣੇ ਆ ਸ਼ਰਮੇ ਵਾਲਾ ਵੀ ਇੱਕ ਜੱਫਾ 30000 ਦਾ ਹੋ ਗਿਆ ਦਰਸੀ ਮਿਲ ਗਿਆ ਮਹਾਰੀ ਸਤੋਹਣਾ ਵੱਲੋਂ ਆਯਾਤ ਕਲੱਬ ਵਾਲਿਆਂ ਵੱਲੋਂ ਮੇਰੇ ਵੀਰੋ ਪਰ ਆਪ ਦੇਵਰੇ ਵਾਲੇ ਨੇ ਸਿਰਾਂ ਕਰਾਉਣ ਵਾਲੀ ਗੱਲ ਕਰ ਦਿੱਤੀ ਹੈ ਦੇਵਰੇ ਵਾਲਾ ਅਮਨ ਆਪਣੀ ਟੀਮ ਲਈ ਕਿ ਲੱਖਾਂ ਦੇ ਨੰਬਰ ਦਾ ਵਾਅਦਾ ਕਰ ਗਿਆ ਅਗਲੀ ਕਬੱਡੀ ਅੰਬੇਦੀ ਅੰਬੇਦੀ ਆਓ ਸਾਹਮਣੇ ਆਓ ਸਾਹਮਣੇ ਕਹਿੰਦੇ 25 ਨੇ ਰੈਡ ਪਾਉਣ ਦੇ ਲਈ ਉਧਰ ਆਇਆ ਕਿਤੇ ਖੇੜੇ ਹੁੜਿਆਂ ਦਾ ਬਾਲ ਜਿਹਦੇ ਰਮਣ ਬੈੜੀਪਾਲ ਹੁੜਿਆਂ ਦਾ ਕਿਤੇ ਪਿਆਰ ਹੈ ਮੇਰੇ ਮਿੱਤਰੋ ਇਹ ਦਵਾਨਾਂ ਦੇ ਨਾਲੇ ਕਹਿੰਦੇ ਰਪਿੰਦਰ ਨੂੰ ਬੜਾ ਗਿਆ ਦੇ ਦੇਓ ਰਪਿੰਦਰ ਨੂੰ ਜੀ ਦੀ ਮੁਬਾਰਕਾਂ ਨੇ ਸਾਸੀ ਦੇ ਮੁੰਡਿਆਂ ਦਾ ਮੇਲਾ मेर कंदी आहे रविडियो पूरी शीशा ਮਿੱਤਰੋ ਇਹ ਕਿੰਦੇ ਕੁਮਾਰ ਬਾਜਰੇ ਦਾ ਮੇਲਾ ਚੱਲਦਾ ਉਹ ਕਹਤਾ ਸੀ ਵੀ ਤਿੰਨ ਸਬਰੀ ਨੂੰ ਪੱਪੜ ਨਿਕਲਦੇ ਆ ਵੀ ਤਿੰਨ ਸਬਰੀ ਨੂੰ ਪੱਪੜ ਨਿਕਲਦੇ ਆ ਆਓ ਸਾਹਮਣੇ ਅਗਲੀ ਰੇਡ ਦੇਖੋਗੇ ਵੀ ਕੌਣ ਪਾਵੇ ਕੰਦੇ ਮਿੱਤਰੋ ਗੁਰਵਿੰਦਰ ਹੁੜੀ ਮੁੰਡੇ ਰਾਜਵਿੰਦਰ ਹੁੜੀ ਮੁੰਡੇ ਪੁੱਲੀ ਹੁੜੀ ਤੇ ਪਟਾਣ ਵਾਲਾ ਕੰਟਾ ਰਿਹਾ ਤਿੰਨ ਤਰੇ ਨੂੰ ਪੰਗੜਾ ਮੱਤੌੜੇ ਆ ਉਹ ਕਿਨੇ ਭੂਰੀਆ ਸਿਸਰ ਵਾਲਾ ਭੂਰੀਆ ਭੂਰੀਆ ਕੋਈ ਵੀ ਖਿਡਾਰੀ ਆਪਣੇ ਸਰੀਰ ਨੂੰ ਪਾਣੀ ਨਾ ਲਾਵੇ ਆ ਸਾਹਮਣੇ ਭੂਰੀਆ ਭੂਰੀਆ ਤੇ ਅਮਨ ਬਿਉਰਾ ਅਮਨ ਬਿਉਰਾ ਤੇ ਭੂਰੀਆ ਚੱਲ ਓ ਅੰਬਿਆ ਕਿ ਪੱਟਾਂ ਦੇ ਨਾਲ ਪੱਟ ਨੇ ਖੇਦੇ ਟਾਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਗੜਾ ਕਰ ਕਰ ਪੁੱਛਦੇ ਆ ਗੱਡੀਆਂ ਨਚੌੜੀਆਂ ਸ਼ਾਂਤੀਆਂ ਵਾਲੇ ਵਿੱਚ ਮਦਾਨੀ ਬੁੱਕੇ ایڈا واٹ لوگ ریچھا پوریا ہوئی لا سامنے سڑے کاٹی کے نمبر ہے باٹی دوبر پا گیا پناہ ये मेरे वीडियो ਫਰਕ ਨਹੀਂ ਉਹ ਕਿ ਉਹ ਜਾਂਦੀ ਆ ਚਾਂਦ ਕੰਢੇ ਸ਼ੜਕ ਸੋਹਣਿਆਂ ਦੇ ਉਹ All yes. right. ਤਬਾ ਵਾਤਾ ਮੈਂ ਨਾ ਕੋਈ ਮੈਚ ਕਿਤਾ ਸਾਈ ਮੈਚ ਹੋਣਾ ਨਾ ਲਾਪਟੇ ਦੇ ਪਾਸ ਖੜਾ ਹੁੰਦਾ ਜਿਹੜਾ ਕਿਹਦਾ ਹੋਣਾ ਮੈਚ ਹੋਣਾ ਨੰਬਰ 20 ਜੀ ਮਿਲ ਗਿਆ ਪਹਿਲਾ ਨੰਬਰ ਜਿਹੜਾ ਹੋਲਡ ਜਿਹੜਾ ਪਹਿਲੀ ਪਹਿਲੀ ਰੇਡ ਦਾ ਹੋਲਡ ਵਾਲਾ ਮਿਲ ਗਿਆ ਉਹ ਸ਼ਕਰਪੁਰ ਨੂੰ ਮਿਲਿਆ ਮੈਚ ਸਮਾਪਤ ਵਿਕਰਮਜੀਤ ਸਿੰਘ ਜੀ ਸੰਦੀਪ ਦੇ ਬ੍ਰਦਰ ਨੇ ਦੋਨੋਂ ਭਾਈਆਂ ਦੀ ਸ਼ਕਲ ਕੋਈ ਨੱਕੀ ਲੱਗਦੀ ਹੈ ਵਿਕਰਮ ਜੀ ਇਹ ਦੁਨੀਆ ਦੀ ਕਰੀਮ ਹੈ ਜਿਵੇਂ ਕਹਿੰਦੇ ਨੇ ਵੀ ਟਿੱਪੇ ਦੇ ਪਾਣੀ ਚੜਦਾ ਉਹ ਸੌਖਾ ਹੈ ਤੇ ਪਹਾੜ ਤੇ ਪਾਣੀ ਚੜਨ ਦੀ ਗੱਲ ਹੈ ਕਿਉਂਕਿ ਸੀਜ਼ਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤੇ ਪੰਜਾਬ ਦੇ ਵਿੱਚੋਂ ਖਿਡਾਰੀ ਇੱਥੇ ਬੁਲਾਉਣੇ ਇਹ ਵੱਡੀ ਗੱਲ ਹੈ ਆ ਬੈਠਾ ਤੁਹਾਡੇ ਸਾਹਮਣੇ ਮਨਜਿੰਦਰ ਇਹ ਪਤਾ ਨਹੀਂ ਇਹ ਜਿੰਦੜ ਸਿੰਘੀ ਚੱਕੀ ਫਿਰਦਾ ਪਿਆਰ ਵਾਲੀ ਅੱਜ ਸਾਰੀ ਦੁਨੀਆ ਵੀ ਕਰੀਬ 25 ਧਾੜੀ ਵਾਲਾ ਉਹਨਾਂ ਨੇ ਸਾਡੇ ਸਾਰੇ ਭਰਾਵਾਂ ਨੇ ਖਿਲਾ ਕੇ ਤਾਰ ਦਿੱਤੀ ਹੈ ਇਹ ਮਾਣ ਹੈ ਬਹੁਤ ਬਹੁਤ ਧੰਨਵਾਦ ਹੈ ਆਓ ਇਸ ਲਈ ਖੇਡ ਮੈਦਾਨ ਅੰਦਰ ਚੱਲਦੇ ਹੋਏ ਮੈਚ ਦਾ ਰਿਜ਼ਲਟ ਸ਼ਕਰਪੁਰ ਜਿੱਤ ਗਈ ਹੈ ਬਾਦ ਅਮਰਪਾਲ ਬਲੌਂਡ ਦਾ ਧੰਨਵਾਦ ਹੈ ਸਾਡਾ ਪ੍ਰਾਣਾ ਸਾਥੀ ਹੈ ਬੂਰੀ ਆਸ਼ੀਸ਼ امریا <تصور> ਹੂਰੀਆ ਸਾਰੇ ਮੁੱਲ ਮੁੜ ਗਿਆ ਇੱਕ ਬੇਨਤੀ ਕਰਨੀ ਆ ਯਾਰ ਪਰਚੀਆਂ ਵੀ ਕੱਢਾਂਗੇ ਆ ਮੁੰਡਾ ਮੇਰੇ ਕੋਲ ਐ ਇਹਦਾ ਮਹਿਮਦ ਕੇ ਪਿੰਡ ਐ ਹਰਿਆਣੇ ਦੇ ਵਿੱਚ ਹੀ ਪਿੰਡ ਆ ਸਰਸੇ ਏਰੀਆ ਦੇ ਵਿੱਚ ਇਹ ਘਟੋ ਘਟ ਦੋ ਮਹੀਨਾ ਤੋਂ ਮੇਰੇ ਵਿਚਾਰਾ ਕੰਟੈਕਟ ਦੇ ਵਿੱਚ ਐ ਬੜੇ ਗਰੀਬ ਪਰਿਵਾਰ ਦਾ ਇਹਦਾ ਲਿਗਾਮੈਂਟ ਟੁੱਟ ਗਿਆ ਸਹੀ ਗੱਲ ਦੱਸਾਂ 60-70 ਹਜ਼ਾਰ ਤਾਂ ਇਕੱਠਾ ਕਰਾਤਾ 60-70 ਹਜ਼ਾਰ ਰੁਪਿਆ ਰਹਿੰਦਾ ਹੈ